ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਦੀਪ ਕੌਰ। ਸ਼ੁਰੂਆਤ ਅਹਿਮ ਖਬਰ ਦੇ ਨਾਲ ਕਰਾਂਗੇ। ਸਾਬਕਾ ਮੰਤਰੀ ਅਨਿਲ ਜੋਸ਼ੀ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ। ਇਸ ਮੌਕੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਮੌਜੂਦ ਰਹੇ। ਬੀਤੇ ਦਿਨੀ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਸੀ ਅਨਿਲ ਜੋਸ਼ੀ ਨੇ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ 'ਚ ਉਹ ਮੰਤਰੀ ਰਹਿ ਚੁੱਕੇ ਨੇ। ਬੀਜੇਪੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਬੀਜੇਪੀ ਤੋਂ ਉਹ ਅਕਾਲੀ ਦਲ ਵਿੱਚ ਚਲੇ ਗਏ ਸੀ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਅਨਿਲ ਜੋਸ਼ੀ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਅਸਤੀਫਾ ਦੇ ਦਿੱਤਾ ਸੀ, ਤਾਂ ਹੁਣ ਉਹ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਹੁਣ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਕਾਂਗਰਸ ਦਾ ਹੱਥ ਫੜ ਲਿਆ। ਉਹਨਾਂ ਨੇ ਪੰਜਾਬ ਕਾਂਗਰਸ ਪ੍ਰਧਾਨ ਅਤੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਪਾਰਟੀ ਇੰਚਾਰਜ ਭੂਪੇਸ਼ ਬਘੇਲ, ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਸਣੇ ਹੋਰ ਵੀ ਕਈ ਸੀਨੀਅਰ ਆਗੂਆਂ ਦੀ ਮੌਜੂਦਗੀ 'ਚ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਲਈ ਹੈ। ਨਵਜੋਤ ਕੌਰ ਸਿੱਧੂ ਵੀ ਇਸ ਦੌਰਾਨ ਮੌਜੂਦ ਰਹੇ। ਅਨਿਲ ਜੋਸ਼ੀ ਦੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪਾਰਟੀ ਉਹਨਾਂ ਨੂੰ ਤਰਨਤਾਰਨ ਤੋਂ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਲਈ ਉਮੀਦਵਾਰ ਵਜੋਂ ਉਤਾਰ ਸਕਦੀ ਹੈ। ਤਰਨਤਾਰਨ ਦੇ ਨਾਲ ਸੰਬੰਧ ਰੱਖਣ ਵਾਲੇ ਅਨਿਲ ਜੋਸ਼ੀ ਨੇ ਬੀਤੇ ਦਿਨੀ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਕਾਂਗਰਸ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਦੇ ਨਾਲ ਮੁਲਾਕਾਤ ਵੀ ਕੀਤੀ ਸੀ।
ਸਾਡੇ ਵਿਚਕਾਰ ਸਾਬਕਾ ਮੰਤਰੀ ਔਰ ਬਹੁਤ ਹੀ ਜੁਝਾਰੂ ਵਰਕਰ ਤੇ ਲੀਡਰ, ਜਿਨ੍ਹਾਂ ਦਾ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਂ ਹੈ, ਉਹਨਾਂ ਨੇ ਫੈਸਲਾ ਕੀਤਾ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਸਾਥ ਦੇਣ ਦਾ। ਅੱਜ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਐਸੇ ਉਸ ਵਿਅਕਤੀ ਨੂੰ, ਜੁਝਾਰੂ ਆਗੂ ਨੂੰ ਮੈਂ ਜੀ ਆਇਆਂ ਕਹਿਣਾ ਚਾਹੁੰਦਾ ਹਾਂ, ਅਨਿਲ ਜੋਸ਼ੀ ਜੀ। ਸਾਡੇ ਬਹੁਤ ਸਤਿਕਾਰਯੋਗ ਦੀਪਕ ਲਾਂਬਾ ਜੀ, ਜਿਨ੍ਹਾਂ ਦਾ ਤਾਲੁਕਾਤ ਪਟਿਆਲਾ ਤੋਂ ਹੈ, ਜਿਹੜੇ ਇੱਕ ਵਰਕਰ ਦੇ ਤੌਰ ਤੇ ਉਹਨਾਂ ਨੇ ਵੀ ਕਾਂਗਰਸ ਪਾਰਟੀ ਦਾ ਅੱਜ ਜਿਹੜਾ ਸਾਥ ਦੇਣ ਦਾ ਫੈਸਲਾ ਲਿਆ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਚਾਹੁੰਦਾ। ਦੋਸਤੋ, ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਦਾ ਜਿਹੜਾ ਪਰਿਵਾਰ ਹੈ, ਉਹ ਦਿਨ ਬ ਦਿਨ ਵੱਡਾ ਹੋ ਰਿਹਾ ਹੈ ਔਰ ਮੈਨੂੰ ਪੂਰਨ ਉਮੀਦ ਹੈ, ਜਿਸ ਪ੍ਰਕਾਰ ਅੱਜ ਪੰਜਾਬ ਦੇ ਹਾਲਾਤ ਹਨ, ਅੱਜ ਪੰਜਾਬ ਦੀ ਜਨਤਾ ਇਹ ਮਹਿਸੂਸ ਕਰ ਰਹੀ ਹੈ ਕਿ ਜਲਦੀ ਇਹ ਰਾਜ ਜਾਵੇ ਔਰ ਕਾਂਗਰਸ ਪਾਰਟੀ ਦਾ ਰਾਜ ਬਣੇ, ਤਾਂ ਜੋ ਇੱਕ ਚੰਗੇ ਪੰਜਾਬ ਦਾ ਨਿਰਮਾਣ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਕਰੇ।
ਸਭ ਤੋਂ ਪਹਿਲਾਂ ਸ਼੍ਰੀ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਮੈਂ ਦਿੱਲੀ 'ਚ ਮਿਲਿਆ, ਸ਼੍ਰੀ ਕੇ ਸੀ ਵੇਣੂਗੋਪਾਲ ਜੀ, ਮੈਂ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ, ਉਹ ਇੱਥੇ ਨਹੀਂ ਗੇ, ਪਰ ਸਾਰੀ ਲੀਡਰਸ਼ਿਪ, ਬਘੇਲ ਸਾਹਿਬ, ਇਹਨਾਂ ਨੇ ਮਿਲਾਇਆ। ਰਾਜਾ ਵੜਿੰਗ ਜੀ ਨੇ ਮੈਨੂੰ ਉੱਥੇ, ਪ੍ਰਤਾਪ ਜੀ, ਸਾਰੇ ਹੀ। ਚਲੋ, ਇੰਨੀ ਹੰਬਲਨੈਸ, ਇੰਨੀ ਮਨਾ ਮਤਲਬ ਵਾਈਬਸ ਮੈਨੂੰ ਵਧੀਆ ਆਈਆਂ ਉਹਨਾਂ ਦੀ, ਮਿਲਣ ਦਾ ਤਰੀਕਾ ਇੰਨਾ ਵਧੀਆ ਕਿ ਮੈਂ ਤੇ ਪਹਿਲੀ ਵਾਰੀ ਗਿਆ ਸੀ। ਇੱਕ ਆਮ ਮੈਂ ਵਰਕਰ ਹਾਂ ਪਾਰਟੀ, ਕਿਉਂਕਿ ਮੈਂ ਮੰਤਰੀ ਵੀ ਰਿਹਾ, ਬੇਸ਼ੱਕ ਮੈਂ ਵਰਕਰ ਵਾਂਗੂ ਕੰਮ ਕੀਤਾ। ਮੈਂ ਇਸ ਗੱਲ ਤੋਂ ਹੈਰਾਨ ਰਹਿ ਗਿਆ, ਮੈਂ ਕਦੀ ਕਿਸੇ ਏਡੇ ਵੱਡੇ ਲੀਡਰਾਂ ਦਾ ਇਸ ਤਰ੍ਹਾਂ ਦਾ ਰਵੱਈਆ ਨਹੀਂ ਵੇਖਿਆ ਜਿੰਨਾ ਉਹਨਾਂ ਨੇ, ਇੰਨਾ ਪੋਜ਼ਿਟਿਵ ਉਹਨਾਂ ਦਾ ਐਟੀਟਿਊਡ ਸੀਗਾ, ਇੰਨੇ ਵਧੀਆ ਤਰੀਕੇ ਨਾਲ ਬੈਠ ਕੇ ਗੱਲਬਾਤ ਕੀਤੀ। ਧੰਨਵਾਦ ਕਰਦਾ ਜੋ ਜੋ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ, ਜੋ ਮੈਂ ਸਮਝੂੰਗਾ, ਜਿਸ ਤਰ੍ਹਾਂ ਦਾ ਵੀ ਕੰਮ ਦੇਣਗੇ, ਕਿਉਂਕਿ ਮੈਂ ਵਰਕਰ ਰਿਹਾ। ਮੈਂ ਤਕਰੀਬਨ ਸੰਗਠਨ 'ਚ ਤੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਦਸ ਸਾਲ ਸਰਕਾਰ 'ਚ, ਬਾਕੀ ਤਕਰੀਬਨ ਪੈਂਤੀ ਸਾਲ ਮੈਂ ਕੰਮ ਕੀਤਾ ਤੇ ਅਣਥੱਕ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ। ਮੈਨੂੰ ਕੰਮ ਜਿਹੜਾ ਵਾ ਨਾ, ਉਹ ਹੀ ਮੇਰੀ ਸਮਝ ਲਓ ਐਨਰਜੀ ਵੀ ਆ। ਜਿਸ ਤਰ੍ਹਾਂ ਮੈਂ ਤੇ ਸਟਕ ਹੋ ਇੱਕ ਸਾਲ ਤੋਂ ਇੱਕ ਸਾਲ ਤੋਂ ਮੈਂ ਕਿਸੇ ਪਾਰਟੀ 'ਚ ਨਹੀਂ, ਮੈਂ ਰਿਜ਼ਾਈਨ ਕਰਤਾ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਤਕਰੀਬਨ ਸਾਲ ਪਹਿਲਾਂ, ਤੇ ਮੈਂ ਐਂ ਲੱਗਦਾ ਜਿਸ ਤਰ੍ਹਾਂ ਮੇਰੀ ਮਤਲਬ ਮੈਂ ਵੀਕ ਹੋ ਰਿਹਾ। ਮੇਰੀ ਐਨਰਜੀ ਜਿਹੜਾ ਵਾ ਉਹ ਲੋਕਾਂ ਦੀ ਸੇਵਾ ਤੇ ਕੰਮ ਆ। ਮੈਨੂੰ ਇਸ ਕਰਕੇ ਇਹ ਅੱਜ ਫੇਰ ਇੱਕ ਹੋਰ ਬਹੁਤ ਵੱਡੀ ਐਨਰਜੀ ਫੀਲ ਹੋਈ ਹੈ ਕਿ ਮੈਨੂੰ ਪਾਰਟੀ ਨੇ ਬਹੁਤ ਸਤਿਕਾਰ ਦੇ ਕੇ।
ਵੋਟ ਚੋਰੀ ਦੇ ਮੁੱਦੇ ਤੇ ਕੇਂਦਰ ਸਰਕਾਰ ਨੂੰ ਘੇਰਨ ਦੀ ਤਿਆਰੀ 'ਚ ਹੈ ਕਾਂਗਰਸ ਪਾਰਟੀ। ਪੰਜਾਬ ਕਾਂਗਰਸ ਨੇ ਸਿਗਨੇਚਰ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਵੋਟ ਚੋਰ ਗੱਦੀ ਛੋੜ ਮੁਹਿੰਮ ਦੇ ਤਹਿਤ ਇਹ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਬੀਜੇਪੀ ਵੱਲੋਂ ਕੀਤੀ ਜਾ ਰਹੀ ਧਾਂਦਲੀ ਬਾਰੇ ਜਾਣੂ ਕਰਵਾਉਣ ਦੇ ਲਈ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਪੂਰੇ ਪੰਜਾਬ 'ਚੋਂ ਪੰਦਰਾਂ ਲੱਖ ਸਿਗਨੇਚਰ ਕਰਵਾਉਣ ਦਾ ਸਾਡਾ ਟੀਚਾ ਹੈ। ਤਾਂ ਅੱਜ ਪੰਜਾਬ ਕਾਂਗਰਸ ਭਵਨ ਵਿਖੇ ਵੋਟ ਚੋਰ ਗੱਦੀ ਛੋੜ ਮੁਹਿੰਮ ਦੇ ਤਹਿਤ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਦੇ ਸੀਨੀਅਰ ਆਗੂਆਂ ਦੀ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਪਾਰਟੀ ਦੇ ਹਰ ਸਤਰ ਤੇ ਆਗੂਆਂ ਨੇ ਹਿੱਸਾ ਲਿਆ ਤੇ ਵੋਟ ਚੋਰਾਂ ਨੂੰ ਬੇਨਕਾਬ ਕਰਕੇ ਜਨਤਾ ਦੇ ਵਿਰੁੱਧ ਚੱਲ ਰਹੀਆਂ ਸਾਜ਼ਿਸ਼ਾਂ ਨੂੰ ਨਾਕਾਮ ਬਣਾਉਣ ਲਈ ਰਣਨੀਤੀ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ ਦੇ ਦੌਰਾਨ ਵੋਟ ਚੋਰੀ ਦੇ ਖਿਲਾਫ ਸਿਗਨੇਚਰ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ।
ਵੀ ਜਿਹੜਾ ਸਾਡਾ ਕਾਰਜਕ੍ਰਮ ਸੀਗਾ ਸਭ ਤੋਂ ਅਹਿਮ, ਵੋਟ ਚੋਰ ਗੱਦੀ ਛੋੜ ਦਾ, ਜਿਹਦੇ ਵਿੱਚ ਦਸਤਕ ਅਭਿਆਨ ਸ਼ੁਰੂ ਕੀਤਾ, ਅੱਜ ਆਫੀਸ਼ੀਅਲੀ ਲਾਂਚਿੰਗ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ 'ਚੋਂ ਪੰਦਰਾਂ ਲੱਖ ਸਿਗਨੇਚਰ ਅਭਿਆਨ ਦਾ ਜਿਹੜਾ ਸਾਡਾ ਟੀਚਾ ਹੈ, ਇਹ ਘੱਟੋ ਘੱਟ ਹੈ। ਔਰ ਇਹ ਅਸੀਂ ਦਿੱਲੀ ਦਸ ਤਰੀਕ ਤੱਕ ਇਹ ਫਾਰਮ ਭਜਵਾਉਣੇ ਹੈ ਔਰ ਹਰ ਬੂਥ ਤੋਂ ਇਹ ਫਾਰਮ ਭਰਿਆ ਜਾਏਗਾ। ਜਿਸ ਪ੍ਰਕਾਰ ਬੀਜੇਪੀ ਵੱਲੋਂ ਵੋਟ ਚੋਰੀ ਕੀਤੀ ਜਾ ਰਹੀ ਹੈ, ਧਾਂਦਲੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਉਸ ਧਾਂਦਲੀ ਬਾਰੇ ਜਾਣੂ ਕਰਾਉਣ ਵਾਸਤੇ ਤੇ ਨਾਲ ਹੀ ਨਾਲ ਇਸ ਵੋਟ ਚੋਰੀ ਤੋਂ ਕਿਵੇਂ ਬਚਣਾ ਹੈ, ਉਹਦੇ ਬਾਰੇ ਅਸੀਂ ਇਹ ਦਸਤਕ ਅਭਿਆਨ ਜਿਹੜਾ ਸ਼ੁਰੂ ਕੀਤਾ ਹੈ, ਇਹਦੇ ਤਹਿਤ ਅਸੀਂ ਅੱਜ ਤੋਂ ਫਾਰਮ ਭਰਨੇ ਸ਼ੁਰੂ ਕਰਾਂਗੇ। ਫਿਰ ਪੰਜ ਕਰੋੜ ਫਾਰਮ ਦਾ ਟੀਚਾ ਹੈ ਕਿ ਨਿਰਵਾਚਨ ਸਦਨ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸਾਡੇ ਲੀਡਰ ਰਾਹੁਲ ਗਾਂਧੀ ਜੀ ਉਹ ਫਾਰਮਸ ਸਬਮਿਟ ਕਰਾਉਣਗੇ ਆਉਣ ਵਾਲੇ ਦਿਨਾਂ 'ਚ। ਤੇ ਅੱਜ ਉਹਦੀ ਅਫੀਸ਼ੀਅਲ ਲਾਂਚਿੰਗ ਜਿਹੜੀ ਹੈ, ਤਮਾਮ ਸਮੁੱਚੇ ਲੀਡਰਸ਼ਿਪ ਨੇ, ਬਘੇਲ ਸਾਹਿਬ ਨੇ, ਬਾਜਵਾ ਸਾਹਿਬ ਨੇ, ਸਾਡੇ ਐਮਪੀ ਸਾਹਿਬਾਨਾਂ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਸਾਹਿਬਾਨਾਂ ਨੇ ਅੱਜ ਕੀਤੀ ਹੈ।
वोट चोरी का मामला राहुल जी ने उठाया और अब भारतीय जनता पार्टी और उसके संघ के लोगों के असली चेहरे सामने आ गए हैं। खुलेआम मीडिया के सामने उसके प्रवक्ता गोली मारने की धमकी दे रहे हैं। इसके खिलाफ प्रदेश कांग्रेस कमेटी ने सर्वसम्मति से प्रस्ताव पारित किया है। दूसरा, उसकी सुरक्षा की समीक्षा करके सुरक्षा बढ़ाए जाने के भी हम लोगों ने प्रस्ताव पारित किया है। तीसरी बात यह है कि ये अभियान लगातार चलेगा और प्रदेश कांग्रेस कमेटी की ओर से एक यात्रा निकाली जाएगी। जिस प्रकार से राहुल गांधी जी ने यात्रा निकाली, उसी प्रकार से पूरे पंजाब के सभी जिलों को कवर करते हुए एक यात्रा निकाली जाएगी, जिसमें वोट चोरी का मामला है, स्थानीय मुद्दे हैं, सबको समेटते हुए हमको आगे बढ़ना है। ये प्रस्ताव भी पारित हुआ है। अब ये कार्य योजना बना के हमारे साथ पीसीसी चीफ भी है, एलओपी भी है, पूरी लीडरशिप यहाँ बैठी हुई है, सब मिलके रूट तय कर लें और कब से शुरू करना है, ये तारीख फिर बाद में तय की जाएगी और उसके बाद यात्रा शुरू करेंगे।
ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੱਡਾ ਬਿਆਨ ਦਿੱਤਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਵੇਲੇ ਆਰਐਸਐਸ ਨੇ ਸਿੱਖਾਂ ਦੀ ਮਦਦ ਕੀਤੀ ਸੀ। ਉੱਨੀ ਸੌ ਚੁਰਾਸੀ 'ਚ ਸਿੱਖ ਪਰਿਵਾਰਾਂ ਨੇ ਆਰਐਸਐਸ ਸੇਵਕਾਂ ਦੇ ਘਰ ਆਸਰਾ ਲਿਆ। ਪੰਜਾਬ 'ਚ ਹੜ੍ਹਾਂ ਦੌਰਾਨ ਵੀ ਆਰਐਸਐਸ ਵਾਲੇ ਸਭ ਤੋਂ ਪਹਿਲਾਂ ਪਹੁੰਚੇ। ਹਿਮਾਚਲ, ਉੱਤਰਾਖੰਡ ਵਿੱਚ ਆਰਐਸਐਸ ਨੇ ਲੋਕਾਂ ਦੀ ਸੇਵਾ ਕੀਤੀ। ਪੀਐਮ ਮੋਦੀ ਨੇ ਕਿਹਾ ਕਿ ਸੰਘ ਨੇ ਹਰ ਮੁਸ਼ਕਿਲ ਘੜੀ ਵਿੱਚ ਬਿਨਾਂ ਸਵਾਰਥ ਦੂਜਿਆਂ ਦੀ ਸੇਵਾ ਕੀਤੀ ਹੈ। ਤਾਂ ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਭਾਸ਼ਣ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਜ਼ਿਕਰ ਕਰਦਿਆਂ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਵੇਲੇ ਆਰਐਸਐਸ ਨੇ ਸਿੱਖਾਂ ਦੀ ਮਦਦ ਕੀਤੀ। ਉੱਨੀ ਸੌ ਚੁਰਾਸੀ 'ਚ ਸਿੱਖ ਪਰਿਵਾਰਾਂ ਨੇ ਆਰਐਸਐਸ ਸੇਵਕਾਂ ਦੇ ਘਰ ਆਸਰਾ ਲਿਆ। ਪੰਜਾਬ 'ਚ ਹੜ੍ਹਾਂ ਦੌਰਾਨ ਵੀ ਆਰਐਸਐਸ ਵਾਲੇ ਸਭ ਤੋਂ ਪਹਿਲਾਂ ਪਹੁੰਚੇ।
साथियों, एक बार, और हम जानते हैं उन्नीस सौ चौरासी सिखों के खिलाफ जो कत्लेआम चलाया गया था, अनेक सिख परिवार संघ के स्वयंसेवकों के घरों में आकर के आश्रय ले रहे थे। ये स्वयंसेवकों का स्वभाव रहा है। साथियों, एक बार पूर्व राष्ट्रपति डॉक्टर ए पी जे अब्दुल कलाम चित्रकूट गए थे। वहां उन्होंने नानाजी देशमुख जिस कार्य को कर रहे थे उस आश्रम स्थान को देखा था, वहां के सेवा कार्य देखे, वो हैरान रह गए थे। उसी प्रकार से पूर्व राष्ट्रपति प्रणब मुखर्जी भी जब नागपुर गए तो वो भी संघ के अनुशासन, संघ की सादगी, उसको देखकर बहुत प्रभावित हुए थे। साथियों, आज भी आप देखें, पंजाब की बाढ़, हिमाचल उत्तराखंड की आपदा, केरल के वायनाड की त्रासदी, हर जगह स्वयंसेवक सबसे पहले पहुंचने वालों में से एक रहते हैं।
ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਰਾਜਪੁਰਾ 'ਚ ਨਵੀਂ ਪਸ਼ੂ ਫੀਡ ਫੈਕਟਰੀ ਦਾ ਉਦਘਾਟਨ ਕੀਤਾ। ਇਹ ਫੈਕਟਰੀ ਵਿਦੇਸ਼ੀ ਕੰਪਨੀ ਡੀ ਹੋਜ਼ ਵੱਲੋਂ ਖੋਲ੍ਹੀ ਗਈ ਹੈ। ਇਸ ਨਾਲ ਇਲਾਕੇ ਦੇ ਕਿਸਾਨਾਂ ਨੂੰ ਲਾਭ ਹੋਏਗਾ ਤੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਇਸ ਮੌਕੇ ਸੀਐਮ ਮਾਨ ਨੇ ਕਿਹਾ ਕਿ ਅਸੀਂ ਖੇਤੀਬਾੜੀ ਨੂੰ ਕਿਸਾਨਾਂ ਦੇ ਲਈ ਲਾਹੇ ਦਾ ਧੰਦਾ ਬਣਾ ਕੇ ਇਸ ਨੂੰ ਨਵੀਂ ਦਿਸ਼ਾ ਵੱਲ ਲੈ ਕੇ ਜਾਵਾਂਗੇ। ਕੰਪਨੀ ਨੇ ਭਾਰਤ ਦਾ ਸਭ ਤੋਂ ਵੱਡਾ ਪਲਾਂਟ ਪੰਜਾਬ ਦੇ ਵਿੱਚ ਖੋਲ੍ਹਿਆ ਹੈ। ਸੀਐਮ ਮਾਨ ਨੇ ਕਿਹਾ ਕਿ ਇਸ ਫੈਕਟਰੀ ਕਾਰਨ ਬਹੁਤ ਸਾਰੇ ਲੋਕਾਂ ਨੂੰ ਸਿੱਧੇ ਤੌਰ ਤੇ ਰੁਜ਼ਗਾਰ ਹੈ ਜਿਹੜਾ ਉਹ ਮਿਲੇਗਾ। ਇਸ ਕਾਰਨ ਕੰਪਨੀ ਦੇ ਮਾਲਕ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਨੀਦਰਲੈਂਡ ਆਉਣ ਦਾ ਸੱਦਾ ਦਿੱਤਾ ਗਿਆ। ਸੀਐਮ ਮਾਨ ਨੇ ਕਿਹਾ, ਇਹ ਸੱਦਾ ਪ੍ਰਵਾਨ ਕਰਦਿਆਂ ਕਿਹਾ ਹੈ ਕਿ ਜਦੋਂ ਵੀ ਸਮਾਂ ਮਿਲਿਆ ਤਾਂ ਉਹ ਜ਼ਰੂਰ ਆਉਣਗੇ ਤੇ ਆਪਣੇ ਨਾਲ ਕੁਝ ਕਿਸਾਨ ਭਰਾਵਾਂ ਨੂੰ ਵੀ ਲੈ ਕੇ ਜਾਣਗੇ ਜੋ ਨਵੇਂ ਤਰੀਕਿਆਂ ਦੇ ਨਾਲ ਕੁਝ ਕਰਨਾ ਚਾਹੁੰਦੇ ਨੇ।
ਇਹ ਜਿਹੜੀ ਕੰਪਨੀ ਇੱਥੇ ਆਈ ਹੈ, ਹੁਣ ਇਹਨਾਂ ਇਹਨਾਂ ਨੂੰ ਦੇਖ ਕੇ ਹੋਰ ਬਹੁਤ ਆਉਣਗੇ। ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਹੋਰ ਬਹੁਤ ਸਾਰੀਆਂ ਕੰਪਨੀਆਂ ਇੱਥੇ ਆਉਣਗੀਆਂ। ਔਰ ਡੇਅਰੀ ਤੇ ਪਸ਼ੂ ਪਾਲਣ ਦਾ ਧੰਦਾ ਜਿਹੜਾ, ਉਹ ਸਾਡਾ ਪੰਜਾਬੀਆਂ ਦਾ ਮੁੱਢ ਕਦੀਮ ਤੋਂ ਸਾਡਾ ਜੱਦੀ ਧੰਦਾ ਰਿਹਾ ਹੈ। ਇੱਕ ਸੌ ਅੱਸੀ ਕਿਲੋਮੀਟਰਿਕ ਟਨ ਪਸ਼ੂਆਂ ਦੀ ਜਿਹੜੀ ਫੀਡ ਤਿਆਰ ਹੋਊਗੀ ਔਰ ਇਹਨੂੰ ਦੋ ਦੋ ਲੱਖ ਚਾਲੀ ਹਜ਼ਾਰ ਤੱਕ ਲੈ ਕੇ ਜਾਣ ਦਾ ਇਰਾਦਾ ਹੈਗਾ, ਜਿਸ ਤਰ੍ਹਾਂ ਕੰਪਨੀ ਦੇ ਜਿਹੜੇ ਫਾਊਂਡਰ ਮੈਂਬਰ ਨੇ, ਓਨਰ ਨੇ, ਉਹਨਾਂ ਨੇ ਦੱਸਿਆ। ਸੋ ਬਾਰਾਂ million ton feed, ਬਾਰਾਂ ਮਿਲੀਅਨ ਟਨ ਫੀਡ ਇੱਕ ਸਾਲ ਦੇ ਵਿੱਚ ਇਹ ਕੰਪਨੀ ਜਿਹੜੀ ਹੈ ਥਰੂ ਆਊਟ ਦਾ ਵਰਲਡ ਸੇਲ ਕਰਦੀ ਹੈ। ਬਹੁਤ ਵੱਡੀ ਕੰਪਨੀ ਹੈ। ਕੰਮ ਮਿਲੂਗਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ, ਕੰਮ ਮਿਲੂਗਾ ਇੱਥੇ, ਸਰਕਾਰ ਨੂੰ ਰੈਵਨਿਊ ਮਿਲੂਗਾ।
ਔਰ ਇਹਨਾਂ ਨੇ ਇੰਟਰਨੈਸ਼ਨਲ ਰੂਲਸ ਜਿਹੜੇ ਨੇ ਫੋਲੋ ਕੀਤੇ ਨੇ। ਕੋਈ ਪੋਲੂਸ਼ਨ ਨਹੀਂ, ਕੋਈ ਹਵਾ, ਧਰਤੀ ਜਾਂ ਫਿਰ ਪਾਣੀ ਨੂੰ ਕੋਈ ਐਸੀ ਚੀਜ਼ ਜਿਹੜੀ ਕਿ ਪੋਲੂਟ ਕਰਦੀ ਹੋਵੇ, ਉਹ ਇਸ ਫੈਕਟਰੀ ਚੋਂ ਬਿਲਕੁਲ ਜ਼ੀਰੋ, ਆਪਾਂ ਕਹਿ ਸਕਦੇ ਹਾਂ ਕਿ ਮਾਪਦੰਡਾਂ ਤੇ ਜ਼ੀਰੋ ਹੈ ਕਿ ਕੋਈ ਵਾਤਾਵਰਨ ਨੂੰ ਖਰਾਬ ਨਹੀਂ ਕਰਨਗੇ। ਔਰ ਦੇਸ਼ ਦਾ ਸਭ ਤੋਂ ਪਹਿਲਾ ਪਲਾਂਟ ਜਿਹੜਾ ਪ੍ਰੋਡਕਸ਼ਨ ਦੇ ਵਿੱਚ ਦੋ ਹਜ਼ਾਰ ਸੋਲਾਂ ਚ ਆਏ ਸੀ, ਛੋਟੀ ਜੀ ਇੱਕ ਖੋਲਿਆ ਸੀ, ਪਰ ਸਭ ਤੋਂ ਵੱਡਾ ਪਲਾਂਟ ਜਿਹੜਾ ਉਹ ਪੰਜਾਬ 'ਚ ਖੋਲਿਆ, ਦੇਸ਼ ਦਾ ਸਭ ਤੋਂ ਵੱਡਾ।
ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮੀਟਿੰਗ ਤੇ ਆਮ ਆਦਮੀ ਪਾਰਟੀ ਦਾ ਬਿਆਨ ਸਾਹਮਣੇ ਆਇਆ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਸੀਐਮ ਮਾਨ ਨੇ ਐਸਡੀਆਰਐਫ ਦੇ ਨਿਯਮਾਂ 'ਚ ਢਿੱਲ ਮੰਗੀ ਸੀ। ਕੇਂਦਰ ਸਰਕਾਰ ਨੇ ਕਿਹਾ ਕਿ ਮੌਜੂਦਾ ਨਿਯਮਾਂ ਮੁਤਾਬਕ ਹੀ ਪੈਸੇ ਵੰਡੋ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਵੀ ਸੋਲਾਂ ਸੌ ਕਰੋੜ ਚ ਪਾਏ, ਐਸਡੀਆਰਐਫ ਦਾ ਪੈਸਾ ਵੀ ਸੋਲਾਂ ਸੌ ਕਰੋੜ ਚ ਪਾਇਆ। ਕੇਂਦਰ ਸਰਕਾਰ ਨੇ ਸਿੱਧਾ ਪੰਜਾਬ ਦੇ ਨਾਲ ਧੋਖਾ ਕੀਤਾ। ਅਮਨ ਅਰੋੜਾ ਨੇ ਕਿਹਾ ਕਿ ਕਿਸਾਨਾਂ ਦਾ ਮੁਆਵਜ਼ਾ ਵਧਾ ਕੇ ਕੇਂਦਰ ਸਰਕਾਰ ਨਹੀਂ ਦੇਣਾ ਚਾਹੁੰਦੀ, ਪਰ ਪੰਜਾਬ ਸਰਕਾਰ ਕਿਸਾਨਾਂ ਨੂੰ ਵੱਧ ਮੁਆਵਜ਼ਾ ਦੇਣਾ ਚਾਹੁੰਦੀ ਹੈ, ਜਿਸ ਦੇ ਲਈ ਐਸਡੀਆਰਐਫ ਦੇ ਨਿਯਮਾਂ ਦੇ ਵਿੱਚ ਬਦਲਾਅ ਹੋਣਾ ਜ਼ਰੂਰੀ ਹੈ। ਤਾਂ ਬੀਤੇ ਦਿਨੀ ਮੀਟਿੰਗ ਦੇ ਵਿੱਚ ਸੀਐਮ ਮਾਨ ਨੇ ਐਸਡੀਆਰਐਫ ਦੇ ਨਿਯਮਾਂ 'ਚ ਢਿੱਲ ਮੰਗੀ ਸੀ, ਪਰ ਕੇਂਦਰ ਸਰਕਾਰ ਨੇ ਕਿਹਾ ਕਿ ਮੌਜੂਦਾ ਨਿਯਮਾਂ ਦੇ ਮੁਤਾਬਿਕ ਹੀ ਪੈਸੇ ਵੰਡੋ।
ਕੇਂਦਰ ਸਰਕਾਰ ਦਾ, ਭਾਜਪਾ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਐਚਐਮ ਸਾਹਿਬ ਦਾ ਜੋ ਅਸਲੀ ਚਿਹਰਾ ਪੰਜਾਬ ਦੇ ਪ੍ਰਤੀ, ਉਹ ਨੰਗਾ ਹੋ ਚੁੱਕਿਆ, ਕਿਉਂਕਿ ਮੀਟਿੰਗ ਤੋਂ ਬਾਅਦ ਇੱਕ ਪੀਆਈਬੀ ਦੀ, ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਇਸ ਪ੍ਰੈਸ ਰਿਲੀਜ਼ ਦੇ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀਐਮ ਸਾਹਿਬ ਦੀ ਔਰ ਐਚਐਮ ਦੀ, ਇਹਦੇ ਵਿੱਚੋਂ ਦੋ ਪੈਰਾਗ੍ਰਾਫਸ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੂੰਗਾ, ਜੋ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਵੱਲੋਂ ਜੋ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਕੀਤਾ ਗਿਆ ਲੇਟ ਨਾਈਟ, ਯਾਨੀ ਕਿ ਮੀਟਿੰਗ ਤੋਂ ਤਕਰੀਬਨ ਚਾਰ ਪੰਜ ਘੰਟੇ ਬਾਅਦ। ਦੋ ਪੈਰਾਗ੍ਰਾਫਸ ਕੀ ਕਹਿੰਦੇ ਨੇ ਕਿ मीटिंग के दौरान मुख्यमंत्री को अवगत कराया गया कि राज्य आपदा प्रतिक्रिया कोष यानी कि एसडीआरएफ में राज्य के पास ऑलरेडी बारह हजार पांच सौ नब्बे करोड़ रुपए की पर्याप्त धनराशि उपलब्ध है, जिसका उपयोग भारत सरकार के मानदंडों के अनुसार प्रभावित लोगों को राहत पहुंचाने के लिए तत्काल पुनर्वास के लिए किया जा सकता है। ਉਹ ਕਹਿੰਦੇ ਨੇ ਜੀ ਤੁਹਾਡੇ ਕੋਲ ਬਾਰਾਂ ਹਜ਼ਾਰ ਅੱਠ ਸੌ ਨੱਬੇ ਕਰੋੜ ਰੁਪਏ ਨੇ, ਕੇਂਦਰ ਸਰਕਾਰ ਦੇ ਨੋਰਮਸ ਮੁਤਾਬਕ ਵੰਡ ਦਿਓ। ਉਹ ਭਾਈ, ਉਹਦੇ ਵਿੱਚੋਂ ਤਾਂ ਜੇ ਸਾਰਾ ਜ਼ੋਰ ਵੀ ਲਾ ਲੇ ਸਰਕਾਰ ਤੁਹਾਡੇ ਨੋਰਮਸ ਮੁਤਾਬਕ, ਤਾਂ ਜ਼ੋਰ ਮਾਰ ਕੇ ਉਹ ਹਜ਼ਾਰ ਬਾਰਾਂ ਸੌ ਕਰੋੜ ਰੁਪਏ ਵੀ ਨਹੀਂ ਬਣਨਾ ਹੈਗਾ।
ਪੰਜ ਲੱਖ ਏਕੜ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਪੰਜ ਲੱਖ ਏਕੜ ਨੂੰ ਤੁਸੀਂ ਅਠਾਹਠ ਸੌ ਰੁਪਏ ਦੇ ਹਿਸਾਬ ਨਾਲ ਮਲਟੀਪਲਾਈ ਕਰ ਲਓ, ਤਿੰਨ ਸੌ ਚਾਲੀ ਕਰੋੜ ਰੁਪਏ ਬਣਿਆ। ਘਰਾਂ ਦਾ, ਸੜਕਾਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਜੇ ਲੋਕਾਂ ਦੇ ਕਿਸੇ ਦੇ ਜਿਹੜੇ ਸੱਠ ਜਾਨਾਂ ਚਲੀ ਗਏ ਉਹਦਾ, ਸਾਰੇ ਕਾਸੇ ਦਾ ਕੁੱਲ ਮਿਲਾ ਕੇ ਉਹ ਹਜ਼ਾਰ ਕਰੋੜ ਰੁਪਏ ਵੀ ਨਹੀਂ ਬਣਦਾ ਹੈਗਾ। ਤੁਹਾਡੇ ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਜਿਹੜਾ ਗਿਣਾਈ ਜਾਂਦੇ ਹੋ ਵੀ ਉਹ ਪਿਆ, ਉਹਦਾ ਕਰਨਾ ਕੀ? ਅਸੀਂ ਫੋੜੇ ਤੇ ਰਗੜ ਕੇ ਲਾਉਣਾ ਪੰਜਾਬ ਨੇ ਤੇ ਪੰਜਾਬੀਆਂ ਨੇ, ਜੋ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਕੰਮ ਹੀ ਨਹੀਂ ਆ ਸਕਦਾ ਹੈਗਾ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਦੇ ਗਏ, ਤੇ ਆ ਕਹਿੰਦੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਸੌ ਕਰੋੜ ਤਾਂ ਤੁਹਾਡੇ ਕੋਲ ਪਹਿਲਾਂ ਆ ਗਿਆ। ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਧੋਖਾ, ਇਸ ਤੋਂ ਵੱਡਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿ ਕੇਂਦਰ ਸਰਕਾਰ ਪੰਜਾਬ ਦੀ ਪਿੱਠ ਦੇ ਵਿੱਚ ਮਾਰਨ ਲੱਗੀ ਹੋਈ ਹੈ। ਸੋ ਅਸੀਂ ਉਹਨਾਂ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਹਾਂ, ਨਿੰਦਦੇ ਹਾਂ ਔਰ ਸਵਾਲ ਪੁੱਛਦੇ ਹਾਂ ਬੀਜੇਪੀ ਦੇ ਲੀਡਰਸ ਤੋਂ, ਜਾਖੜ ਸਾਹਿਬ ਤੋਂ, ਬਿੱਟੂ ਜੀ ਹੋਣਾਂ ਤੋਂ ਕਿ ਜੀ ਹੁਣ ਤੁਹਾਡਾ ਕੀ ਸਟੈਂਡ ਹੈ?
ਐਮਪੀ ਧਰਮਵੀਰ ਗਾਂਧੀ ਨੇ ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਸਵਾਲ ਖੜੇ ਕੀਤੇ ਨੇ। ਹਲਕਾ ਇੰਚਾਰਜਾਂ ਨੂੰ ਉਹਨਾਂ ਨੇ ਹਾਰੇ ਹੋਏ ਉਮੀਦਵਾਰ ਦੱਸਿਆ। ਧਰਮਵੀਰ ਗਾਂਧੀ ਨੇ ਕਿਹਾ ਕਿ ਜ਼ਮਾਨਤਾਂ ਜ਼ਬਤ ਕਰਵਾਉਣ ਵਾਲੇ ਹਲਕਾ ਇੰਚਾਰਜ ਲਗਾਏ ਗਏ। ਹਾਰੇ ਹੋਏ ਉਮੀਦਵਾਰਾਂ ਨੂੰ ਹਲਕਾ ਇੰਚਾਰਜ ਕਿਸਨੇ ਨਿਯੁਕਤ ਕੀਤਾ ਹੈ? ਹਲਕਾ ਇੰਚਾਰਜਾਂ ਦੇ ਨਾਮ ਅਤੇ ਨਿਯੁਕਤੀ ਦੇ ਆਦੇਸ਼ ਜਨਤਕ ਕੀਤੇ ਜਾਣ। ਇਹ ਕਾਂਗਰਸ ਦੇ ਸੰਗਠਨਾਤਮਕ ਸਿਧਾਂਤਾਂ ਦੇ ਅਨੁਕੂਲ ਨਹੀਂ ਹੈ। ਤਾਂ ਪਟਿਆਲਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਜਿਨ੍ਹਾਂ ਲੋਕਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਉਹਨਾਂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਲਿਖਿਆ ਕਿ ਇਹ ਅਭਿਆਸ ਕਾਂਗਰਸ ਦੇ ਸੰਗਠਨਾਤਮਕ ਸਿਧਾਂਤਾਂ ਅਤੇ ਸੱਭਿਆਚਾਰ ਦੇ ਉਲਟ ਹੈ। ਡਾਕਟਰ ਗਾਂਧੀ ਨੇ ਲਿਖਿਆ, ਇਸ ਤਰ੍ਹਾਂ ਰਾਹੀਂ ਤੁਸੀਂ ਦਰਜਨਾਂ ਰਾਜਨੀਤਿਕ ਤੌਰ ਤੇ ਹੋਣਹਾਰ ਨੌਜਵਾਨਾਂ ਅਤੇ ਔਰਤਾਂ ਦੀ ਲੀਡਰਸ਼ਿਪ ਸਮਰੱਥਾ ਨੂੰ ਤਬਾਹ ਕਰ ਦਿੱਤਾ ਹੈ। ਕਾਂਗਰਸ ਪਾਰਟੀ ਵਿੱਚ ਇਹ ਹਲਕਾ ਇੰਚਾਰਜ ਕੌਣ ਨੇ ਤੇ ਉਹ ਕੀ ਨੇ? ਇਹ ਉਹੀ ਉਮੀਦਵਾਰ ਨੇ ਜੋ ਵਿਧਾਨ ਸਭਾ ਤੱਕ ਪਹੁੰਚਣ ਵਿੱਚ ਅਸਫਲ ਰਹੇ। ਕੁਝ ਦੀ ਤਾਂ ਜ਼ਮਾਨਤ ਤੱਕ ਜ਼ਬਤ ਹੋ ਗਈ। ਸਵਾਲ ਇਹ ਹੈ ਕਿ ਉਹਨਾਂ ਨੂੰ ਹਲਕਾ ਇੰਚਾਰਜ ਕਿਸ ਨੇ ਨਿਯੁਕਤ ਕੀਤਾ? ਉਹਨਾਂ ਨੂੰ ਨਿਯੁਕਤ ਕਰਨ ਵਾਲੇ ਨੇਤਾ ਦਾ ਨਾਮ ਦੱਸੋ ਤੇ ਉਹਨਾਂ ਦੇ ਆਦੇਸ਼ ਜਨਤਕ ਕਰੋ। ਹਰਿਆਣਾ ਦੇ ਹੜ੍ਹ ਪੀੜਤਾਂ ਲਈ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਗਈ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਰਾਸ਼ੀ ਜਾਰੀ ਕੀਤੀ ਹੈ। ਸੀਐਮ ਨਾਇਬ ਸੈਣੀ ਨੇ ਕਿਹਾ ਕਿ ਚਾਰ ਕਰੋੜ ਤੋਂ ਵੱਧ ਦੀ ਰਕਮ ਖਾਤਿਆਂ 'ਚ ਪਾਈ ਗਈ ਹੈ। ਦੋ ਹਜ਼ਾਰ ਤਿੰਨ ਸੌ ਛਿਆਸੀ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ। ਇਸ ਵਿੱਚ ਦੋ ਹਜ਼ਾਰ ਤਿੰਨ ਸੌ ਇਕਹੱਤਰ ਘਰਾਂ ਦੇ ਨੁਕਸਾਨ ਦੇ ਲਈ ਹੈ। ਕਿਸਾਨਾਂ ਨੂੰ ਪ੍ਰਤੀ ਏਕੜ ਪੰਦਰਾਂ ਹਜ਼ਾਰ ਰੁਪਏ ਮੁਆਵਜ਼ਾ ਮਿਲੇਗਾ। ਫਸਲਾਂ ਦੇ ਨੁਕਸਾਨ ਦੀ ਸਮੀਖਿਆ ਕਰ ਰਹੇ ਹਾਂ। ਦੀਵਾਲੀ ਤੋਂ ਪਹਿਲਾਂ ਕਿਸਾਨਾਂ ਨੂੰ ਮੁਆਵਜ਼ਾ ਮਿਲ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਟਿਊਬਵੈੱਲ ਦੇ ਬਿਜਲੀ ਬਿੱਲ ਦਸੰਬਰ ਦੋ ਹਜ਼ਾਰ ਪੱਚੀ ਤੱਕ ਲਈ ਮੁਲਤਵੀ ਕੀਤੇ ਗਏ ਨੇ।
आज मैंने ई क्षतिपूर्ति पोर्टल के माध्यम से जो भारी वर्षा के कारण घरों, घरेलू सामान और पशुओं की हानि हुई है, उसके लिए दो हज़ार तीन सौ छियासी जो लोग इफेक्ट हुए हैं, उनको मुआवजा के तौर पर चार करोड़ बहत्तर लाख छह हजार रुपए की राशि आज उनके खातों में पहुंचाई गई है। इनमें से दो हज़ार तीन सौ इकहत्तर मकानों के नुकसान के लिए चार करोड़ सतासठ लाख पचहत्तर हजार रुपए, तेरह पशुओं की हानि के लिए चार लाख इक्कीस हजार रुपए, दो घरों में सामान खराब होने पर उनको आर्थिक सहायता में शामिल किया गया है।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਕੁਲਦੀਪ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।